नमस्कार, आप देख रहे हैं Yuvraj Bharat news। आज की ये विशेष रिपोर्ट हमारे संवाददाता श्री नरेश कौरा जी के सहयोग से प्रस्तुत की जा रही है।
MOGA ਵਿਖੇ ਖੱਤਰੀ ਸਭਾ ਵੱਲੋਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਸ਼ਰਧਾ ਅਤੇ ਜੋਸ਼ ਨਾਲ ਮਨਾਇਆ ਗਿਆ। ਇਸ ਸਮਾਗਮ ਦੀ ਅਗਵਾਈ ਚੇਅਰਮੈਨ ਵਿਜੇ ਧੀਰ ਐਡਵੋਕੇਟ ਅਤੇ ਪ੍ਰਧਾਨ ਡਾਕਟਰ ਐਮ ਐਲ ਜੈਰਕਾ ਨੇ ਕੀਤੀ, ਜਿੱਥੇ ਖੱਤਰੀ ਸਭਾ ਦੇ ਮੈਂਬਰਾਂ ਨੇ ਭਰਪੂਰ ਹਿੱਸਾ ਲਿਆ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਸੰਕਲਪ ਲਿਆ। ਸਮਾਗਮ ਦੀ ਸ਼ੁਰੂਆਤ ਅਰਦਾਸ ਨਾਲ ਹੋਈ, ਜਿਸ ਨੂੰ ਜਨਰਲ ਸਕੱਤਰ ਬਲਜਿੰਦਰ ਸਿੰਘ ਸਹਿਗਲ ਨੇ ਕੀਤਾ। ਲੱਡੂ ਵੇਖੇ ਗਏ ਅਤੇ ਮੈਂਬਰਾਂ ਨੇ ਗੁਰੂ ਨਾਨਕ ਦੇਵ ਜੀ ਦੀ ਅੱਗੇ ਨਤਮਸਤਕ ਹੋ ਕੇ ਸਿੱਖਿਆਵਾਂ ਅਪਣਾਉਣ ਦਾ ਵਾਅਦਾ ਕੀਤਾ। ਚੇਅਰਮੈਨ ਵਿਜੇ ਧੀਰ ਐਡਵੋਕੇਟ ਅਤੇ ਪ੍ਰਧਾਨ ਡਾਕਟਰ ਐਮ ਐਲ ਜੈਰਕਾ ਨੇ ਜ਼ੋਰ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਸਾਰੀ ਮਾਨਵਤਾ ਲਈ ਰਹਿਬਰ ਹਨ ਅਤੇ ਉਹਨਾਂ ਨੇ ਜਾਤ ਪਾਤ, ਅੰਧ ਵਿਸ਼ਵਾਸ ਅਤੇ ਔਰਤਾਂ ਨਾਲ ਭੇਦਭਾਵ ਖਿਲਾਫ ਆਵਾਜ਼ ਬੁਲੰਦ ਕੀਤੀ। ਜ਼ਿਲ੍ਹਾ ਪ੍ਰਧਾਨ ਨਰੋਤਮਪੁਰੀ ਨੇ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਸੰਦੇਸ਼ ਦੱਸਿਆ, ਜੋ ਅੱਜ ਵੀ ਮਨੁੱਖੀ ਸਮਾਜ ਲਈ ਪ੍ਰੇਰਣਾ ਸਰੋਤ ਹੈ। ਮਹਿਲਾ ਖੱਤਰੀ ਸਭਾ ਦੇ ਪ੍ਰਧਾਨ ਸੁਮਨ ਮਲਹੋਤਰਾ ਅਤੇ ਕਾਜਲ ਕਪੂਰ ਨੇ ਗੁਰੂ ਨਾਨਕ ਦੇਵ ਜੀ ਵੱਲੋਂ ਔਰਤਾਂ ਨੂੰ ਬਰਾਬਰੀ ਦਾ ਮਾਣ ਦਿੱਤਾ ਜਾਣ ਉਤੇ ਸਤਿਕਾਰ ਕੀਤਾ। ਜਗਜੀਵ ਧੀਰ ਅਤੇ ਹਰਪ੍ਰੀਤ ਸਿੰਘ ਸਹਿਗਲ ਨੇ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਵੱਲੋਂ ਹੱਥੀਂ ਖੇਤੀ ਦੀ ਮਹਾਨਤਾ ਅਤੇ ਮਿਸਾਲ ਉਤੇ ਰੋਸ਼ਨੀ ਪਾਈ। ਸਮਾਗਮ ਵਿੱਚ ਵਿਜੇ ਧੀਰ ਐਡਵੋਕੇਟ ਅਤੇ ਡਾਕਟਰ ਐਮ ਐਲ ਜੈਰਕਾ, ਨਰੋਤਮਪੁਰੀ ਅਤੇ ਹੋਰ ਕਈ ਪ੍ਰਮੁੱਖ ਹਸਤੀਆਂ ਹਾਜ਼ਰ ਸਨ।
ਸ਼੍ਰੀਮਾਨ ਜੀ।
ਖੱਤਰੀ ਸਭਾ ਦੀ ਅਨਾਉਂਸਮੈਂਟ ਦਾ ਆਪਰੇਟਿੰਗ ਸੈਕਟਰੀ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ, ਸੰਜੀਵ ਕੌਰਾ ਜੀ।
ਬੜੇ ਚਿਹਰੇ ਅੱਜ ਖੱਤਰੀ ਸਭਾ ਚ ਆਏ ਨੇ ਔਰ ਮੈਂ ਇਹ ਬੇਨਤੀ ਕਰੂੰਗਾ ਕਿ
ਪਿੱਛੇ ਨੂੰ ਚਲਾ ਜਾ।
ਆਇਆ ਮੜਾ।
ਸਾਰੇ ਸਾਰੇ।
ਇਹ ਕੰਮ ਠੀਕ ਹੈ, ਇਹ ਕੰਮ ਗਲਤ ਹੈ। ਜੇ ਆਪਾਂ ਉਹਦੀ ਲੌਜਿਕ ਦੀ ਗੱਲ ਕਰਦੇ ਹਾਂ ਤਾਂ ਇੱਕ ਇੱਕ ਓੰਕਾਰ ਪਰਮਾਤਮਾ ਇੱਕ ਹੈ ਹਮੇਸ਼ਾ। ਬਹੁਤ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਚ ਨਵੇਂ ਮੈਂਬਰ ਸਾਡੇ ਕੋਲ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਅਸੀਂ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ।
ਸਾਡੇ ਖੱਤਰੀ ਸਭਾ ਦੇ ਚੇਅਰਮੈਨ ਸ਼੍ਰੀ ਵਿਜੇ ਧੀਰ ਜੀ, ਉਸ ਤੋਂ ਅੱਗੇ
ਸਭਾ MOGA ਦੇ ਪਲੇਟਫਾਰਮ ਤੇ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਖੱਤਰੀ ਬਰਾਦਰੀ ਦੇ ਵੀਰ ਤੇ ਭੈਣਾਂ ਇਕੱਠੇ ਹੋ ਕੇ ਇਸ ਦਿਨ ਨੂੰ ਮਨਾ ਰਹੇ ਨੇ। ਬਾਬਾ ਨਾਨਕ ਜਿਨ੍ਹਾਂ ਨੇ ਤੇਰਾਂ ਤੇਰਾਂ ਤੋਲ ਕੇ ਇੱਕ ਉਪਦੇਸ਼ ਦਿੱਤਾ, ਕਿਰਤ ਕਰੋ, ਵੰਡ ਕੇ ਛਕੋ। ਮੇਰੇ ਭਰਾ ਸਰਦਾਰ ਬਲਜਿੰਦਰ ਸਿੰਘ ਸਹਿਗਲ ਜੀ ਨੇ ਬਾਬਾ ਨਾਨਕ ਜੀ ਦੀ ਜ਼ਿੰਦਗੀ ਤੇ ਬਹੁਤ ਸਾਰਾ ਚਾਨਣਾ ਪਾਇਆ ਔਰ ਇਹ ਵੀ ਮਾਣ ਵਾਲੀ ਗੱਲ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੱਤਰੀ ਬਰਾਦਰੀ ਨਾਲ ਸੰਬੰਧਿਤ ਸਨ। ਇਸ ਕਰਕੇ ਵੀ ਖੱਤਰੀਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦਾ ਇਹ ਆਗਮਨ ਪੁਰਬ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਵੇ।
ਦੀਪਕ ਜੀ, ਅੱਜ ਅੱਜ ਜਿਹੜਾ ਤੁਸੀਂ ਖੱਤਰੀ ਸਭਾ 'ਚ ਸ਼ਾਮਲ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਖੱਤਰੀ ਸਭਾ 'ਚ ਸ਼ਾਮਲ ਹੋਇਆ ਮੈਂ, ਖੱਤਰੀ ਸਭਾ 'ਚ ਨਹੀਂ ਸ਼ਾਮਲ ਹੋਇਆ, ਮੈਂ ਆਪਣੇ ਪਰਿਵਾਰ 'ਚ ਸ਼ਾਮਲ ਹੋਇਆ ਕਿ ਮੇਰਾ ਆਪਣਾ ਹੀ ਪਰਿਵਾਰ ਹੈ। ਪਹਿਲਾਂ ਵੀ ਮੈਂ ਇਸ ਪਰਿਵਾਰ ਦੇ ਨਾਲ ਜੁੜਿਆ ਹੋਇਆ, ਦੁਬਾਰਾ ਹੁਣ ਫਿਰ ਜੁੜੇ ਹੈ। ਸਾਡੇ ਨਾਲ ਕੁਝ ਜਿਹੜੇ ਹੋਰ ਮੈਂਬਰ ਹਜੇ ਰਹਿ ਗਏ ਆ, ਕੁਝ ਸਮੇਂ ਦੀ ਜਿਹੜੀ ਹੈ ਕਮੀ ਕਰਕੇ ਨਹੀਂ ਜੁੜੇ। ਜਲਦੀ ਅਸੀਂ ਹੋਰ ਜਿਹੜੇ ਵੀ ਜਿੰਨੇ ਵੀ ਸਾਡੇ ਮੈਂਬਰ ਨਾਲ ਜੁੜੇ ਹੋਏ ਸੀ ਸਾਡੇ ਯੂਥ ਦੇ ਨਾਲ, ਉਹਨਾਂ ਨੂੰ ਵੀ ਜਲਦੀ ਹੀ ਖੱਤਰੀ ਸਭਾ ਦੇ ਵਿੱਚ ਲੈ ਕੇ ਆਵਾਂਗੇ। ਬਿਨਾਂ ਕਿਸੇ ਸ਼ਰਤ, ਬਿਨਾਂ ਕਿਸੇ ਅਹੁਦੇ ਤੋਂ ਮੈਂ ਅੱਜ ਆਪਣੇ ਪਰਿਵਾਰ ਦੇ ਵਿੱਚ ਆਇਆ ਔਰ ਜੋ ਵੀ ਮੇਰੀ ਸੇਵਾ ਲਾਈ ਜਾਊਗੀ ਐਜ਼ ਏ ਮੈਂਬਰ, ਉਹ ਸੇਵਾ ਅਸੀਂ ਜਿਵੇਂ ਪਹਿਲਾਂ ਨਿਭਾਉਂਦੇ ਸੀ ਉਵੇਂ ਹੀ ਹੁਣ ਨਿਭਾਵਾਂਗੇ। ਜੋ ਖੱਤਰੀ ਬਰਾਦਰੀ ਵੱਲੋਂ ਕੰਮ ਕੀਤੇ ਜਾਂਦੇ ਆ, ਚਾਹੇ ਉਹ ਬਰਾਦਰੀ ਦੇ ਬੱਚਿਆਂ ਦੀ ਫੀਸ ਦਾ ਮਸਲਾ ਹੋਵੇ ਜਾਂ ਖੱਤਰੀ ਪਰਿਵਾਰਾਂ ਦੀਆਂ ਜਿਹੜੀਆਂ ਲੜਕੀਆਂ ਦੀ ਮੈਰਿਜ ਹੋਵੇ, ਮੈਰਿਜ ਬਿਊਰੋ ਚਲਾ ਰਹੇ ਆ ਜਿਹੜਾ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਔਰ ਸ਼ਹਿਰ ਦੇ ਵਿੱਚ ਜਿਹੜੀ ਖੱਤਰੀ ਸਭਾ MOGA ਵਿਜੇ ਧੀਰ ਜੀ ਦੀ ਅਗਵਾਈ ਦੇ ਵਿੱਚ ਔਰ ਜੈਤਕਾ ਜੀ, ਹੋਰ ਵੀ ਮੇਰੇ ਜਿੰਨੇ ਇੱਥੇ ਖੜੇ ਆ ਸੀਨੀਅਰ, ਉਹਨਾਂ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਹੜੇ ਵੀ ਉਹਨਾਂ ਦੇ ਕੰਮ ਹੋਣਗੇ, ਜੋ ਵੀ ਉਹ ਡਿਊਟੀ ਲਗਾਉਣਗੇ, ਉਸ ਨੂੰ ਇਸੇ ਤਰ੍ਹਾਂ ਤਨਦੇਹੀ ਨਾਲ ਨਿਭਾਵਾਂਗੇ। ਬਹੁਤ ਬਹੁਤ ਧੰਨਵਾਦ।
ਕਰੀ ਜੀ।
ਅੱਜ ਖੱਤਰੀ ਭਵਨ ਦੇ ਵਿੱਚ ਖੱਤਰੀ ਸਭਾ, ਮਹਿਲਾ ਖੱਤਰੀ ਸਭਾ ਤੇ ਯੁਵਾ ਖੱਤਰੀ ਸਭਾ ਵੱਲੋਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਵੇਂ ਗੁਰਪੁਰਬ ਦਿਹਾੜੇ ਦੇ ਉੱਤੇ ਇੱਕ ਸਮਾਗਮ ਕੀਤਾ ਗਿਆ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਸਾਡੇ ਮੈਂਬਰ ਅੱਜ ਨਤਮਸਤਕ ਹੋਏ ਆ। ਉਹਨਾਂ ਵੱਲੋਂ ਮਨੁੱਖਤਾ ਦੀ ਸੇਵਾ ਦਾ ਜੋ ਫਲਸਫਾ ਇਸ ਦੁਨੀਆ ਨੂੰ ਦਿੱਤਾ ਗਿਆ, ਉਸ ਦੇ ਬਾਰੇ ਬਹੁਤ ਹੀ ਲੰਬੀ ਵਿਚਾਰ ਵਿਚਾਰ ਚਰਚਾ ਹੋਈ ਹੈ, ਜਿਸ ਤੇ
ਕੀ ਹੋ ਜਾਂਦਾ ਯਾਰ?
ਸਾਡੇ ਮੈਂਬਰਾਂ ਨੂੰ, ਸਾਡੇ ਜੋ ਪ੍ਰਵਕਤਾ ਮੁੱਖ ਤੌਰ ਤੇ ਸਾਡੇ ਜਨਰਲ ਸਕੱਤਰ ਬਲਜਿੰਦਰ ਸਿੰਘ ਸਹਿਗਲ ਜੀ, ਉਹਨਾਂ ਨੇ ਬਹੁਤ ਹੀ ਉਹਨਾਂ ਦੇ ਫਲਸਫੇ ਦੇ ਉੱਤੇ ਇੱਕ ਲੰਬੀ ਚਰਚਾ ਇਸ ਅੱਜ ਦੇ ਸਮਾਗਮ ਦੇ ਵਿੱਚ ਕੀਤੀ ਹੈਗੀ ਹੈ ਔਰ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਦਿਖਾਇਆ ਰਸਤਾ ਹੈ, ਉਸ ਤੇ ਚੱਲਣ ਦਾ ਜਿਹੜਾ ਅੱਜ ਸਾਡੇ ਮੈਂਬਰਾਂ ਨੇ ਸੰਕਲਪ ਲਿੱਤਾ ਹੈ। ਗੁਰੂ ਨਾਨਕ ਦੇਵ ਜੀ ਕੇਵਲ ਇੱਕ ਫਿਰਕੇ ਦੇ ਨਹੀਂ ਬਲਕਿ ਸਾਰੀ ਦੁਨੀਆ ਦੇ ਜਗਤ ਗੁਰੂ ਮੰਨੇ ਗਏ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਸੀ। ਉਸ ਦੁਨੀਆ ਦੀ ਚੜ੍ਹਦੀ ਕਲਾ ਲਈ ਆਪਣਾ ਫਲਸਫਾ ਦਿੱਤਾ ਸੀਗਾ ਗੁਰੂ ਨਾਨਕ ਦੇਵ ਜੀ ਨੇ। ਔਰ ਅੱਜ ਦੇ ਦਿਨ ਅਸੀਂ ਸਾਡੇ ਜੋ ਖੱਤਰੀ ਪਰਿਵਾਰ ਹੈ, ਵਿਸ਼ੇਸ਼ ਤੌਰ ਤੇ ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਖੱਤਰੀ ਕੁਲ ਚੋਂ ਸੀਗੇ, ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਅੱਜ ਜਿਹੜੀ ਹੈ ਰੋਸ਼ਨਾਈ ਕਰਾਂਗੇ, ਲਾਈਟਾਂ ਜਗਾਵਾਂਗੇ, ਦੀਪਕ ਦੀਵੇ ਜਗਾਵਾਂਗੇ। ਅੱਜ ਸਾਡੇ ਲਈ ਗੁਰੂ ਨਾਨਕ ਦੇਵ ਜੀ ਦਾ ਜੋ ਇਹ ਗੁਰਪੁਰਬ ਦਾ ਦਿਨ ਹੁਣ ਦਿਹਾੜਾ ਹੁੰਦਾ ਸਾਰੇ ਦੇਸ਼ ਵਾਸੀਆਂ ਲਈ, ਸਾਰੇ MOGA ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਲੇਕਿਨ ਸਾਡਾ ਜਿਹੜਾ ਖੱਤਰੀ ਸਮਾਜ ਹੈ ਸਾਡੇ ਲਈ ਵੀ ਇੱਕ ਵਿਸ਼ੇਸ਼ ਹੁੰਦਾ। ਔਰ ਅੱਜ ਦਾ ਦਿਨ ਅਸੀਂ ਦੀਵਾਲੀ ਦੇ ਰੂਪ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਅਸੀਂ ਇਹ ਦਿਨ ਮਨਾਉਂਦੇ ਹਾਂ। ਅੱਜ ਸਾਡੇ ਮਿਠਾਈਆਂ ਜਿਹੜੀਆਂ ਇਸ ਸਮਾਗਮ ਦੇ ਵਿੱਚ ਮੈਂਬਰਾਂ 'ਚ ਮਿਠਾਈਆਂ ਵੰਡੀਆਂ ਗਈਆਂ ਹੈਗੀਆਂ, ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ ਹੈਗਾ ਵਾ ਔਰ ਸਾਰਿਆਂ ਨੇ ਸੰਕਲਪ ਲਿੱਤਾ ਕਿ ਅਸੀਂ ਜੋ ਫਲਸਫਾ ਸਾਡੇ ਜਿਹੜੇ ਪੂਰਵਜ ਹੈ, ਗੁਰੂ ਨਾਨਕ ਦੇਵ ਜੀ ਹੈ, ਇਹਨਾਂ ਨੇ ਦਿੱਤਾ, ਉਹਦੇ ਤੇ ਚੱਲ ਕੇ ਅਸੀਂ ਸਮਾਜ ਦੀ, ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ ਜਿਹੜੀ ਹੈਗੀ ਆ ਕਰਾਂਗੇ ਔਰ ਇੱਕ ਚੰਗਾ ਸਮਾਜ, ਚੰਗੇਰਾ ਸਮਾਜ ਜਿਹੜਾ ਹੈਗਾ ਵਾ, ਵਹਿਮਾਂ ਭਰਮਾਂ ਤੋਂ ਬਿਨਾਂ, ਜਾਤ ਪਾਤ ਤੋਂ ਬਿਨਾਂ ਤਰੱਕੀ ਦਾ ਸਮਾਜ ਜਿਹੜਾ ਹੈਗਾ, ਪ੍ਰੇਮ ਪਿਆਰ ਦਾ ਸਮਾਜ, ਮੁਹੱਬਤ ਦਾ ਸਮਾਜ ਹੈ, ਉਸ ਦੀ ਜਿਹੜੀ ਹੈ ਰਚਨਾ ਕਰਨ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦੇਵੇ।
ਖੱਤਰੀ ਬਰਾਦਰੀ ਦੇ ਸਮੂਹ ਮੈਂਬਰ ਤੇ ਅਹੁਦੇਦਾਰ ਸਾਹਿਬਾਨ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜਦੋਂ ਜਦੋਂ ਵੀ ਸੰਸਾਰ ਦੇ ਉੱਤੇ ਮਨੁੱਖੀ ਨਾ ਬਰਾਬਰੀ, ਅਨਿਆਂ ਦਾ ਬੋਲਬਾਲਾ, ਦੁਰਾਚਾਰ ਦਾ ਬੋਲਬਾਲਾ, ਭ੍ਰਸ਼ਟਾਚਾਰ ਦਾ ਬੋਲਬਾਲਾ ਜਾਂ ਜਿਤਨੀਆਂ ਵੀ ਬੁਰਾਈਆਂ ਨੇ ਉਹ ਸੰਸਾਰ ਦੇ ਉੱਤੇ ਹੁੰਦੀਆਂ ਨੇ, ਤਾਂ ਇੱਕ ਕੁਦਰਤ ਦਾ ਨਿਯਮ ਹੈ, ਉਦੋਂ ਹੀ ਸੰਸਾਰ ਦੇ ਵਿੱਚ ਕੋਈ ਨਾ ਕੋਈ ਐਸਾ ਅਵਤਾਰ ਮਹਾਂਪੁਰਸ਼ ਪੈਦਾ ਹੁੰਦਾ ਹੈ।
ਜਦ ਸਾਹਿਬ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ, ਤਦ ਵੀ ਸੰਸਾਰ ਦੇ ਉੱਤੇ ਐਸੀ ਸਥਿਤੀ ਬਣੀ ਹੋਈ ਸੀ। ਉਸ ਵੇਲੇ ਦੇ ਜੋ ਧਾਰਮਿਕ ਆਗੂ ਸਨ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਚੁੱਕੇ ਸਨ। ਰਾਜਸੀ ਹਾਲਤ ਵੀ ਜਿਹੜੀ ਸੀ, ਉਹ ਬਦਤਰ ਹੋ ਚੁੱਕੀ ਸੀ। ਸਮੇਂ ਦੀ ਹਕੂਮਤ ਸੀ ਜਿਹੜੀ, ਉਹ ਅਨਿਆਂ ਨਿਆਂ ਦੇ ਉੱਤੋਂ ਮੁੱਖ ਮੋੜ ਚੁੱਕੀ ਸੀ, ਅਨਿਆਂ ਦਾ ਬੋਲਬਾਲਾ ਸੀ। ਤਾਂ ਐਸੇ ਸਮੇਂ ਦੇ ਅੰਦਰ ਜਦੋਂ ਅੰਧਕਾਰ ਛਾਇਆ ਹੋਇਆ ਸੀ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਸ ਸੰਸਾਰ ਦੇ ਉੱਤੇ ਆਗਮਨ ਹੁੰਦਾ ਹੈ। ਤਾਂ ਉਸ ਵੇਲੇ ਨੂੰ ਚਿਤਰਨ ਕਰਦੇ ਹੋਏ ਭਾਈ ਗੁਰਦਾਸ ਜੀ ਇਸ ਤਰ੍ਹਾਂ ਲਿਖਦੇ ਨੇ: ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਉਹ ਧੁੰਦ ਕਿਸ ਦੀ ਸੀ? ਉਹ ਧੁੰਦ ਪਾਪਾਂ ਦੀ ਸੀ, ਅਨਿਆਏ ਦੀ ਸੀ, ਸਮਾਜਿਕ ਨਾ ਬਰਾਬਰੀ ਦੀ ਸੀ। ਜਦੋਂ ਸਾਹਿਬ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜੋ ਆਵਾਜ਼ ਉਠਾਈ, ਉਹ ਪਹਿਲਾਂ ਸਭ ਤੋਂ ਜਿਹੜਾ ਉਹਨਾਂ ਦਾ ਕਦਮ ਸੀ, ਜਦ ਉਹਨਾਂ ਨੂੰ ਪੜ੍ਹਨ ਵਾਸਤੇ ਭੇਜਿਆ ਪਾਂਧੇ ਦੇ ਕੋਲ, ਤਾਂ ਉਹਨਾਂ ਨੇ ਜਦੋਂ ਇੱਕ ਲਿਖਿਆ ਪੱਟੀ ਦੇ ਉੱਤੇ, ਤਾਂ ਵਰਣਨ ਆਉਂਦਾ ਹੈ, ਜਦੋਂ ਪਾਂਧਾ ਜੀ ਨੇ ਅੱਗੇ ਬੋਲਿਆ ਕਿ ਦੋ, ਕਹਿੰਦੇ ਨਹੀਂ, ਪਹਿਲਾਂ ਆਪਾਂ ਇੱਕ ਦੀ ਗੱਲ ਕਰਨੀ ਹੈ, ਉਸ ਤੋਂ ਅੱਗੇ ਫੇਰ ਗੱਲ ਕਰਾਂਗੇ। ਮਤਲਬ ਇਹ ਕਿ ਇਸ ਸੰਸਾਰ ਨੂੰ ਚਲਾਉਣ ਵਾਲਾ ਸਿਰਫ ਇੱਕ ਹੀ ਪਰਮਾਤਮਾ ਹੈ, ਅਸੀਂ ਸਾਰੇ ਉਸਦੇ ਬਣਾਏ ਹੋਏ ਹਾਂ।
ਅੱਜ ਦਾ ਦਿਨ ਖੱਤਰੀ ਸਭਾ ਲਈ ਵੀ ਤੇ ਸਾਰੇ ਦੇਸ਼ ਵਾਸੀਆਂ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਥੋੜਾ ਥੋੜਾ ਅਪਣਾਵਾਂ ਜਿਹੜੀਆਂ ਸਿੱਖਿਆਵਾਂ ਗੁਰੂ ਜੀ ਨੇ ਦਿੱਤੀਆਂ। ਆਪਾਂ ਸਾਰਿਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਛੋਟੇ ਹੁੰਦੇ ਇੱਥੇ ਪੜ੍ਹਿਆ, ਯਾਦ ਹੈ ਇੱਕ ਘਟਨਾ ਉਹਨਾਂ ਦੀ ਕਿ ਜਦੋਂ ਉਹਨਾਂ ਨੂੰ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਜ਼ਿੰਦਗੀ 'ਚ ਵਪਾਰ ਕਰਨ ਲਈ ਵੀਹ ਰੁਪਏ ਦਿੱਤੇ ਸੀ ਤੇ ਉਹ ਵਪਾਰ ਕਰਕੇ ਆਏ ਸੀ, ਭੁੱਖੇ ਸਾਧੂਆਂ ਨੂੰ ਭੋਜਨ ਕਰਾਇਆ ਆਏ ਸੀਗੇ ਤੇ ਉਹ ਕਹਿੰਦੇ ਸੀ ਮੈਂ ਸੱਚਾ ਸੌਦਾ ਕਰਿਆ। ਦੇਖੋ, ਬੜੀ ਗਹਿਰਾਈ ਨਾਲ ਇੱਕ ਮੈਸੇਜ ਸੀਗਾ ਕਿ ਇੱਕ ਫਾਦਰ ਆਪਣੀ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ ਆਪਣੇ ਬੇਟੇ ਨੂੰ ਬਿਜ਼ਨਸ ਵਾਸਤੇ ਪੈਸੇ ਦਿੰਦਾ ਹੈ, ਜ਼ਿੰਦਗੀ ਦਾ ਪਹਿਲਾ ਬਿਜ਼ਨਸ ਵਪਾਰ ਵਾਸਤੇ। ਬੜੀਆਂ ਉਮੀਦਾਂ ਉਮੰਗਾਂ ਹੁੰਦੀਆਂ ਜਿਹਨੇ ਵਪਾਰ ਕਰਨਾ, ਤੇ ਉਹ ਉਹਨਾਂ ਨੇ ਇਹ ਦੇਖਿਆ ਕਿ ਮੇਰੇ ਵਪਾਰ ਤੋਂ ਪਹਿਲਾਂ ਜ਼ਰੂਰੀ ਸੀ ਜਿਹੜੇ ਕੋਈ ਭੁੱਖਾ ਸੀਗਾ, ਸਾਧੂ ਸੀ, ਉਹਦਾ ਪੇਟ ਭਰਨਾ ਮੇਰੇ ਲਈ ਜ਼ਿਆਦਾ ਜ਼ਰੂਰੀ ਸੀਗਾ। ਉਹ ਇੱਕ ਬਹੁਤ ਗੰਭੀਰ ਮੈਸੇਜ ਹੈ ਜੇ ਆਪਾਂ ਸੋਚੀਏ ਤਾਂ, ਉਹਦੀ ਗਹਿਰਾਈ ਨੂੰ ਸੋਚੀਏ।